ਸਾਡੇ ਨਾਲ ਬਿਕਰਮ ਖਾਲਸਾ ਜੀ ਨੇ, ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਗਈ ਹੈ।
ਦੂਸਰੀ ਵੱਡੀ ਗੱਲ ਇਹ ਆ ਕਿ ਲੋਕ ਸਭਾ ਦੇ ਇਸ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਦੇ ਸੈਗਮੈਂਟਸ ਪੈਂਦੇ ਨੇ, ਉਹਨਾਂ ਚੋਂ ਬਹੁਤਿਆਂ ਦੇ ਵਿੱਚ ਮੈਂ ਕੰਮ ਕੀਤਾ ਹੋਇਆ। ਜਿਹੜੇ ਪੁਰਾਣੇ ਪੰਜ ਸੈਗਮੈਂਟ ਨੇ, ਉਹਨਾਂ ਤੋਂ ਮੇਰੇ ਪਿਤਾ ਜੀ ਬਤੌਰ ਮੈਂਬਰ ਪਾਰਲੀਮੈਂਟ ਦੋ ਵਾਰ ਵਿਚਰੇ ਨੇ। ਸੋ ਕਿਸੇ ਕਿਸਮ ਦਾ ਵਿਰੋਧ, ਕਿਸੇ ਕਿਸਮ ਦੀ ਕੋਈ ਵੀ ਗੱਲ ਇਸ ਤਰ੍ਹਾਂ ਦੀ ਨਹੀਂ ਹੈ। ਔਰ ਚਾਹੇ ਕੋਈ ਪਾਰਟੀ ਸਾਡੇ ਨਾਲ ਹੈ ਜਾਂ ਕੋਈ ਪਾਰਟੀ ਨਾਲ ਨਹੀਂ ਹੈ, ਚਾਹੇ ਅਕਾਲੀ ਦਲ ਇਕੱਲਾ ਇਲੈਕਸ਼ਨ ਲੜ ਰਿਹਾ, ਇਹ ਪੇਂਡੂ ਖੇਤਰ ਦੀ ਸੀਟ ਹੈ, ਸਾਨੂੰ ਕਿਸੇ ਕਿਸਮ ਦੀ ਕਿਸੇ ਦਿੱਕਤ ਦਾ ਸਾਹਮਣਾ ਨਹੀਂ। ਸਾਰੇ ਵੋਟਰ ਜਿਹੜੇ ਨੇ ਇਕਸੁਰ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੇਰੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਜਿਹੜੇ ਨੇ ਉਹ ਬਿਲਕੁਲ ਸਪਸ਼ਟ ਨੇ। ਪਾਰਟੀ ਪ੍ਰਧਾਨ ਸਾਹਿਬ ਨੇ ਸਾਰੀਆਂ ਉਹਨਾਂ ਕਮੀਆਂ ਨੂੰ ਦੂਰ ਕਰ ਦਿੱਤਾ ਗਿਆ ਜਿਹੜੀਆਂ ਇੱਕ ਪ੍ਰਚਾਰ ਦੇ ਰੂਪ ਦੇ ਵਿੱਚ ਸਾਡੇ ਖਿਲਾਫ ਹੋਈਆਂ ਸਨ। ਬਦਲਾਓ ਦੇ ਰੂਪ ਦੇ ਵਿੱਚ ਲੋਕਾਂ ਨੇ ਇੱਕ ਬਦਲਵਾਂ ਸਿਸਟਮ ਜਿਹੜਾ ਲਿਆ ਕੇ ਦੇਖਿਆ, ਜਿਹੜਾ ਕਿ ਬੁਰੀ ਤਰ੍ਹਾਂ ਫੇਲ ਹੋਇਆ। ਅੱਜ ਦੀ ਡੇਟ ਦੇ ਵਿੱਚ Punjab ਦੇ ਅੰਦਰ ਲਾਅ ਐਂਡ ਆਰਡਰ the situation, development ਵਾਲੇ ਪਾਸਿਓਂ ਹਰ ਪੱਖ ਤੋਂ ਸਿਚੁਏਸ਼ਨ ਜਿਹੜੀ ਆ ਉਹ ਡਾਊਨ ਹੋ ਗਈ। ਲੋਕ ਮੁੜ ਕੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੀ ਸਰਕਾਰ, ਉਸ ਸਮੇਂ ਦੇ ਕੰਮ ਔਰ ਉਸ ਸਮੇਂ ਦੀ ਜਿਹੜੀ ਡਿਵੈਲਪਮੈਂਟ ਆ ਔਰ ਉਸ ਸਮੇਂ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹਨੂੰ ਯਾਦ ਕਰ ਰਹੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਈ ਹੈ, ਕਾਂਗਰਸ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਮੌਕਾ ਦੇ ਕੇ ਦੇਖ ਲਿਆ। ਇਹ ਦੋਨੇ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵੋਟਰ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਫੈਸਲਾ ਜਿਹੜਾ ਉਹ ਕਰਨਗੇ।
Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ ਹਾਂ। ਜਿਸ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਆਪਣੇ ਜਿਹੜਾ 7 ਉਮੀਦਵਾਰਾਂ ਦਾ ਲੋਕ ਸਭਾ ਲਈ ਐਲਾਨ ਕਰ ਦਿੱਤਾ ਗਿਆ। ਸਾਡੇ ਨਾਲ ਬਿਕਰਮ ਖਾਲਸਾ ਜੀ ਨੇ, ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਗਈ ਹੈ। ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਪਹਿਲੀ ਵਾਰ ਸਾਡਾ ਕੁਐਸਚਨ ਹੈ, ਪਹਿਲੀ ਵਾਰ ਜਿਹੜਾ ਹੈਗਾ 2019 ਤੋਂ ਬਾਅਦ ਅਕਾਲੀ ਦਲ ਤੇ ਬੀਜੇਪੀ ਅਲੱਗ-ਅਲੱਗ ਲੜ ਰਿਹਾ ਹੈਗਾ, ਕਿਸ ਤਰ੍ਹਾਂ ਦੀ ਲੜਾਈ ਹੋਊਗੀ ਇਹ ਜੀ?
ਸਭ ਤੋਂ ਪਹਿਲਾਂ Daily Public News ਦੇ ਸਾਰੇ ਹੀ ਦਰਸ਼ਕਾਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਟਿਕਟ ਦਿੱਤਾ। ਮੈਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਪਾਰਟੀ ਪ੍ਰਧਾਨ ਸਾਹਿਬ ਦਾ, 9 ਦੇ 9 ਹਲਕਾ ਇੰਚਾਰਜ ਸਾਹਿਬਾਨ ਦਾ, ਜਿਨ੍ਹਾਂ ਨੇ ਇੱਕ ਯੂਨਾਨੀਮਸ ਫੈਸਲਾ ਲੈ ਕੇ ਮੈਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੈ। ਔਰ ਦੂਸਰੀ ਵੱਡੀ ਗੱਲ ਇਹ ਆ ਕਿ ਲੋਕ ਸਭਾ ਦੇ ਇਸ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਦੇ ਸੈਗਮੈਂਟਸ ਪੈਂਦੇ ਨੇ, ਉਹਨਾਂ ਚੋਂ ਬਹੁਤਿਆਂ ਦੇ ਵਿੱਚ ਮੈਂ ਕੰਮ ਕੀਤਾ ਹੋਇਆ।
ਜਿਹੜੇ ਪੁਰਾਣੇ ਪੰਜ ਸੈਗਮੈਂਟ ਨੇ, ਉਹਨਾਂ ਤੋਂ ਮੇਰੇ ਪਿਤਾ ਜੀ ਬਤੌਰ ਮੈਂਬਰ ਪਾਰਲੀਮੈਂਟ ਦੋ ਵਾਰ ਵਿਚਰੇ ਨੇ। ਸੋ ਕਿਸੇ ਕਿਸਮ ਦਾ ਵਿਰੋਧ, ਕਿਸੇ ਕਿਸਮ ਦੀ ਕੋਈ ਵੀ ਗੱਲ ਇਸ ਤਰ੍ਹਾਂ ਦੀ ਨਹੀਂ ਹੈ। ਸਾਰਿਆਂ ਨਾਲ ਸਾਡਾ ਪ੍ਰੇਮ ਪਿਆਰ ਆ। ਮੈਂ ਨਿੱਜੀ ਤੌਰ 'ਤੇ ਸਾਰਿਆਂ ਨੂੰ ਜਾਣਦਾ ਔਰ ਚਾਹੇ ਕੋਈ ਪਾਰਟੀ ਸਾਡੇ ਨਾਲ ਹੈ ਜਾਂ ਕੋਈ ਪਾਰਟੀ ਨਾਲ ਨਹੀਂ ਹੈ, ਚਾਹੇ ਅਕਾਲੀ ਦਲ ਇਕੱਲਾ ਇਲੈਕਸ਼ਨ ਲੜ ਰਿਹਾ, ਇਹ ਪੇਂਡੂ ਖੇਤਰ ਦੀ ਸੀਟ ਹੈ, ਸਾਨੂੰ ਕਿਸੇ ਕਿਸਮ ਦੀ ਕਿਸੇ ਦਿੱਕਤ ਦਾ ਸਾਹਮਣਾ ਨਹੀਂ। ਸਾਰੇ ਵੋਟਰ ਜਿਹੜੇ ਨੇ ਇਕਸੁਰ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੇਰੇ ਨਾਲ।
ਸਰ, ਸਭ ਤੋਂ ਵੱਡੀ ਗੱਲ ਹੈ, ਜਿਸ ਤਰ੍ਹਾਂ ਨਾਲ ਜੇਕਰ ਗੱਲ ਕਰੀਏ, ਵੱਡਾ ਹਲਕਾ ਹੈਗਾ ਇੱਕ ਫਤਿਹਗੜ੍ਹ ਸਾਹਿਬ ਦਾ, ਅਕਾਲੀ ਦਲ ਪਿਛਲੇ 10 ਸਾਲਾਂ ਤੋਂ ਸੱਤਾ ਤੋਂ ਬਾਹਰ ਹੈਗਾ। ਕਿਹੜੀਆਂ ਗੱਲਾਂ ਹੋਣਗੀਆਂ ਤੁਸੀਂ ਜਿਹੜੀਆਂ ਲੈ ਕੇ ਜਾਣਗੀਆਂ? ਕਈ ਗੱਲਾਂ ਇਹੋ ਜਿਹੀਆਂ ਸੀ ਜਿਨ੍ਹਾਂ ਨੂੰ ਲੈ ਕੇ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਜਾਣਾ ਪਿਆ ਸੀਗਾ, ਲੋਕਾਂ ਦਾ ਵਿਰੋਧ ਹੋਇਆ ਸੀ। ਹੁਣ ਕਿਹੜੀਆਂ ਗੱਲਾਂ ਲੈ ਕੇ ਜਾਏਂਗੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ? ਜਿਵੇਂ ਭਾਰਤੀ ਜਨਤਾ ਪਾਰਟੀ ਦਾ ਸਾਥ ਵੀ ਛੱਡਿਆ, ਕਿਸਾਨ ਵਿਰੋਧੀ ਪਾਰਟੀ ਵੀ ਦੱਸਿਆ ਜਾ ਰਿਹਾ ਸੀ ਅਕਾਲੀ ਦਲ ਨੂੰ, ਇਹਦੇ ਲਈ ਤੁਸੀਂ ਕੀ ਸੋਚਦੇ ਹੋ?
ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਜਿਹੜੇ ਨੇ ਉਹ ਬਿਲਕੁਲ ਸਪਸ਼ਟ ਨੇ। ਪਾਰਟੀ ਪ੍ਰਧਾਨ ਸਾਹਿਬ ਨੇ ਸਾਰੀਆਂ ਉਹਨਾਂ ਕਮੀਆਂ ਨੂੰ ਦੂਰ ਕਰ ਦਿੱਤਾ ਗਿਆ ਜਿਹੜੀਆਂ ਇੱਕ ਪ੍ਰਚਾਰ ਦੇ ਰੂਪ ਦੇ ਵਿੱਚ ਸਾਡੇ ਖਿਲਾਫ ਹੋਈਆਂ ਸਨ। ਸੋਸ਼ਲ ਮੀਡੀਆ ਦੇ ਉੱਤੇ ਅਕਾਲੀ ਦਲ ਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਹੋਇਆ, ਜਿਹਨੂੰ ਨੌਜਵਾਨ ਪੀੜ੍ਹੀ ਨੇ ਐਕਸੈਪਟ ਕੀਤਾ ਔਰ ਪਿੱਛੇ ਕੁਝ ਸਮੇਂ ਦੇ ਵਿੱਚ ਜਿਹੜੀ ਹੈ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਰਹਿਣਾ ਪਿਆ। ਬਦਲਾਓ ਦੇ ਰੂਪ ਦੇ ਵਿੱਚ ਲੋਕਾਂ ਨੇ ਇੱਕ ਬਦਲਵਾਂ ਸਿਸਟਮ ਜਿਹੜਾ ਲਿਆ ਕੇ ਦੇਖਿਆ, ਜਿਹੜਾ ਕਿ ਬੁਰੀ ਤਰ੍ਹਾਂ ਫੇਲ ਹੋਇਆ। ਅੱਜ ਦੀ ਡੇਟ ਦੇ ਵਿੱਚ Punjab ਦੇ ਅੰਦਰ ਲਾਅ ਐਂਡ ਆਰਡਰ the situation, development ਵਾਲੇ ਪਾਸਿਓਂ ਹਰ ਪੱਖ ਤੋਂ ਸਿਚੁਏਸ਼ਨ ਜਿਹੜੀ ਆ ਉਹ ਡਾਊਨ ਹੋ ਗਈ। ਲੋਕ ਮੁੜ ਕੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੀ ਸਰਕਾਰ, ਉਸ ਸਮੇਂ ਦੇ ਕੰਮ ਔਰ ਉਸ ਸਮੇਂ ਦੀ ਜਿਹੜੀ ਡਿਵੈਲਪਮੈਂਟ ਆ ਔਰ ਉਸ ਸਮੇਂ ਦੀ ਐਡਮਿਨਿਸਟ੍ਰੇਸ਼ਨ ਆ ਜਿਹੜੀ, ਉਹਨੂੰ ਯਾਦ ਕਰ ਰਹੇ ਨੇ। ਇਹੀ ਮੁੱਦੇ ਅਸੀਂ ਲੈ ਕੇ ਆਪਣੇ ਪੁਰਾਣੇ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੀਆਂ ਜਿਹੜੀਆਂ ਸਕੀਮਾਂ ਵੱਖ-ਵੱਖ ਵਰਗਾਂ ਨੂੰ ਦਿੱਤੀਆਂ ਸਨ, ਸਹੂਲਤਾਂ, ਉਸ ਸਮੇਂ ਦੇ ਕੀਤੇ ਹੋਏ ਕੰਮ, ਪਿੰਡਾਂ ਤੇ ਸ਼ਹਿਰਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਹੋਈ ਜਿਹੜੀ ਡਿਵੈਲਪਮੈਂਟ ਹੈ, ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਬਿਲਕੁਲ ਖੜ੍ਹ ਗਈ ਸੀ, ਇਹੀ ਇੱਕ ਵੱਡਾ ਡਿਵੈਲਪਮੈਂਟ ਦਾ ਮੁੱਦਾ ਲੈ ਕੇ ਅਸੀਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਜਾ ਰਹੇ ਹਾਂ।
ਤੇ ਖਾਲਸਾ ਜੀ, ਸਭ ਤੋਂ ਇੱਕ ਦੂਸਰੀ ਮੇਰਾ ਸਵਾਲ ਇਹ ਹੈ, ਜਿਸ ਤਰ੍ਹਾਂ ਨਾਲ ਉੱਥੇ ਅਮਰ ਸਿੰਘ ਨੇ ਲਾਇਆ ਜਾ ਰਿਹਾ, ਉਮੀਦ ਲਾਈ ਜਾ ਰਹੀ ਵੀ ਦੁਬਾਰਾ ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ ਡਾਕਟਰ ਅਮਰ ਸਿੰਘ ਨੂੰ, ਜਿਹੜੇ ਉੱਥੇ ਵਿਚਰ ਰਹੇ ਨੇ ਨੁਮਾਇੰਦੇ ਵਿਚਰ, ਪਹਿਲਾਂ ਉਹਨਾਂ ਨੇ ਪਿੰਡਾਂ 'ਚ ਆਪਣਾ ਦੌਰਾ ਕੀਤਾ ਹੋਇਆ। ਤੇ ਦੂਸਰੀ ਗੱਲ, ਜਿਹੜੇ ਦੂਸਰੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਕਾਂਗਰਸ 'ਚੋਂ ਗਏ ਹੋਏ ਨੇ, ਉਹ ਉੱਥੇ ਵਿਧਾਇਕ ਰਹੇ ਨੇ ਜੀਪੀ। ਕੀ ਸੋਚਦੇ ਹੋ ਕਿਸ ਤਰ੍ਹਾਂ ਦਾ ਮੁਕਾਬਲਾ ਹੋਊਗਾ? ਹਲੇ ਜਿਹੜਾ ਹੈਗਾ ਜੇ ਦੇਖਿਆ ਜਾਵੇ ਬੀਜੇਪੀ ਦਾ ਉਮੀਦਵਾਰ ਨਹੀਂ ਹੈ, ਕਿਸ ਤਰ੍ਹਾਂ ਦਾ ਮੁਕਾਬਲਾ ਰਹੂਗਾ? ਚਾਰ ਕੋਣੀ ਮੁਕਾਬਲੇ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈਗਾ?
ਮੈਂ ਇਹ ਸਮਝਦਾ ਜੀ 4 ਜਾਂ 5 ਕੋਨੇ ਦਾ ਇਸ ਹਲਕੇ ਦੇ ਵਿੱਚ ਮੁਕਾਬਲਾ ਹੋਊਗਾ। ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹਾਂ। ਹਲੇ ਤੱਕ ਆਮ ਆਦਮੀ ਪਾਰਟੀ ਵੱਲੋਂ ਇੱਕ ਕੈਂਡੀਡੇਟ ਐਲਾਨੇ ਗਏ ਨੇ, ਬਾਕੀ ਹਲੇ ਦੋ ਕੈਂਡੀਡੇਟ ਵੇਟਿੰਗ ਦੇ ਵਿੱਚ ਨੇ। ਹਲੇ ਦੋ ਕੈਂਡੀਡੇਟਾਂ ਦੇ ਵਿੱਚ ਆਪਾਂ ਕਿਸੇ ਗੱਲ ਦਾ ਕੋਈ ਫੈਸਲਾ ਨਹੀਂ ਕਰ ਸਕਦੇ। ਜਦੋਂ ਚਾਰੇ ਕੈਂਡੀਡੇਟ ਆ ਗਏ, ਉਸ ਵਕਤ ਮੈਂ ਸਮਝਦਾ ਕਿ ਲੋਕ ਇਸ ਗੱਲ ਦਾ ਫੈਸਲਾ ਕਰਨਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਈ ਹੈ, ਕਾਂਗਰਸ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਮੌਕਾ ਦੇ ਕੇ ਦੇਖ ਲਿਆ। ਇਹ ਦੋਨੇ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵੋਟਰ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਫੈਸਲਾ ਜਿਹੜਾ ਉਹ ਕਰਨਗੇ। ਮੈਂ ਸਮਝਦਾ ਕਿ ਇਹ ਪੇਂਡੂ ਖੇਤਰ ਵਾਲਾ 80% ਰੂਰਲ ਬੈਕਗਰਾਉਂਡ ਵਾਲਾ ਇਹ ਜਿਹੜਾ ਲੋਕ ਸਭਾ ਹਲਕਾ ਵਾ, ਇੱਥੇ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਉਹ ਅਪਰ ਹੈਂਡ ਦੇ ਵਿੱਚ ਰਹੇਗਾ, ਕਿਉਂਕਿ ਲੋਕਾਂ ਨੇ ਬਦਲਾਅ ਵੀ ਲਿਆ ਕੇ ਦੇਖ ਲਿਆ, ਕਾਂਗਰਸ ਪਾਰਟੀ ਨੂੰ ਵੀ ਮੌਕਾ ਲਿਆ ਕੇ ਦੇਖ ਲਿਆ। ਮੁੜ ਤੋਂ ਅੱਜ Punjab ਦਾ ਵੋਟਰ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣ ਵਾਸਤੇ ਤਿਆਰ ਆ ਔਰ ਅਸੀਂ ਸੀਟ ਜਿਹੜੀ ਹੈ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਖਾਲਸਾ ਜੀ, ਸਭ ਤੋਂ ਵੱਡੀ ਗੱਲ ਆ, ਤੁਸੀਂ ਕਾਫੀ ਸਮੇਂ ਤੋਂ ਵਿਚਰ ਰਹੇ ਹੋ ਉੱਥੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਕਿ ਹਲੇ ਤੱਕ ਪਿਛਲੇ 5 ਸਾਲਾਂ 'ਚ ਦੂਰ ਨਹੀਂ ਹੋਈਆਂ ਹੈਗੀਆਂ, ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉੱਥੇ ਦੇ ਲੋਕਾਂ ਦੀਆਂ ਨੇ ਜੋ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਿਹੜੇ ਮੁੱਦੇ ਲੈ ਕੇ ਜਾਏਂਗੇ, ਜਿਹੜੇ ਲੋਕ ਸਭਾ ਦੇ ਨਾਲ ਜੁੜੇ ਮੁੱਦੇ ਦੇ ਵਿੱਚ?
ਲੋਕ ਸਭਾ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਸਮੱਸਿਆਵਾਂ ਮੇਰੇ ਧਿਆਨ ਵਿੱਚ ਆ ਰਹੀਆਂ ਨੇ ਜਿਉਂ-ਜਿਉਂ ਮੈਂ ਪਿੰਡਾਂ ਦੇ ਵਿੱਚ ਘੁੰਮ ਰਿਹਾ, ਦੇਖੋ ਪਿੰਡਾਂ ਦੇ ਅੰਦਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਪੈਸੇ ਆਉਂਦੇ ਨੇ, ਜਿਹਦੇ ਵਿੱਚ 80-20 ਦੀ ਰੇਸ਼ੋ ਦੇ ਵਿੱਚ ਉਹ ਪ੍ਰਧਾਨ ਮੰਤਰੀ ਕੋਲ ਸਕੀਮ ਆ। ਇਸੇ ਤਰ੍ਹਾਂ 12-13 ਸਕੀਮਾਂ ਜਿਹੜੀਆਂ ਨੇ ਉਹ ਸੈਂਟਰ ਸਰਕਾਰ ਦੀਆਂ ਸਪੋਂਸਰਡ ਹੁੰਦੀਆਂ ਨੇ, ਜਿਨ੍ਹਾਂ ਵਿੱਚ Punjab ਦਾ ਸ਼ੇਅਰ ਆ, ਜਿਹੜੀਆਂ ਸੈਂਟਰ ਸਰਕਾਰ ਵੱਲੋਂ ਆਉਂਦੀਆਂ ਨੇ ਔਰ ਉਹ ਸਾਰੀਆਂ ਸਕੀਮਾਂ ਵੱਖ-ਵੱਖ ਵਰਗਾਂ ਦੀਆਂ ਭਲਾਈ ਦੀਆਂ ਇੱਥੇ ਲਿਆ ਕੇ ਉਹਨਾਂ ਨੂੰ ਇੰਪਲੀਮੈਂਟ ਕਰਨਾ। ਕੇਂਦਰ ਸਰਕਾਰ ਨਾਲ ਸੰਬੰਧਿਤ ਜਿੰਨੇ ਵੀ ਮੁੱਦੇ ਜਦੋਂ ਮੈਂ ਪਿੰਡਾਂ 'ਚ ਘੁੰਮਦਾ ਸਾਡੇ ਧਿਆਨ ਵਿੱਚ ਆਉਂਦੇ ਨੇ, ਮੈਂ ਸਭ ਨੂੰ ਕਹਿੰਦਾ ਜਾਂਦਾ ਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੈਂਬਰ ਬਣਾਓ, ਜਿਸ ਕਿਸਮ ਦੀ ਵੀ ਕੋਈ ਵੀ ਮੰਗ, ਕੋਈ ਵੀ ਲੋੜ ਆਪਣੀ ਕੇਂਦਰ ਸਰਕਾਰ ਨਾਲ ਸੰਬੰਧਿਤ ਹੋਊਗੀ ਉਹ ਮੈਂ ਹੱਲ ਕਰਾ ਕੇ ਦਿਆਂ।
ਬਿਲਕੁਲ, ਸਾਡੇ ਨਾਲ ਸੀ ਬਿਕਰਮ ਖਾਲਸਾ, ਜਿਹੜੇ ਕਿ ਨਿਊ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਿ ਚੋਣ ਲੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਪੂਰਾ ਜਿਹੜਾ ਹੈਗਾ ਪਿਛਲੇ ਲੰਮੇ ਸਮੇਂ ਤੋਂ ਉੱਥੇ ਵਿਚਰ ਰਹੇ ਨੇ, ਵਰਕਾਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਪੂਰਾ ਇਹਨਾਂ ਨੂੰ ਆਸ ਹੈ ਵੀ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਵੱਡੇ ਮਾਰਜਨ ਦੇ ਨਾਲ ਜਿਹੜੀ ਹੈਗੀ ਫਤਿਹਗੜ੍ਹ ਦੀ ਸੀਟ ਤੋਂ ਜਿੱਤ ਪ੍ਰਾਪਤ ਕਰਨਗੇ। ਦੇਖਦੇ ਰਹੋ Daily Public News. ਧੰਨਵਾਦ।